ਇਸ ਵੇਲੇ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਾਈ ਕਿਲੋ ਅਫੀਮ ਸਮੇਤ ਨੌਂ ਲੋਕਾਂ ਨੂੰ ਜਲੰਧਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ।
ਪਿਛਲੇ ਇੱਕ ਹਫਤੇ 'ਚ ਨੌ ਜਣੇ ਹੋਰ ਗ੍ਰਿਫਤਾਰ ਹੋਏ। ਬਾਈ ਕਿਲੋ ਟੋਟਲ ਓਪੀਐਮ ਦੀ, ਅਫੀਮ ਦੀ ਰਿਕਵਰੀ ਹੋਈ ਹੈ।
ਜਾਂ ਅਮਿਤ ਸ਼ੁਕਲੇ ਦੇ ਕੋਲ ਪਿਛਲੇ ਕਰੀਬ ਚਾਰ ਮਹੀਨਿਆਂ ਤੋਂ ਪੰਜਾਹ ਲੱਖ ਰੁਪਏ ਦੀ ਰਕਮ ਹਵਾਲੇ ਰਾਹੀਂ ਦੇਣ ਲੈਣ ਕੀਤਾ ਗਿਆ ਹੈ। ਪਿਛਲੇ ਚਾਰ ਮਹੀਨਿਆਂ ਦੇ ਅੰਦਰ ਜਿਹੜੇ ਵਿਦੇਸ਼ਾਂ 'ਚ ਨਸ਼ੀਲੇ ਪਦਾਰਥ ਵੇਚੇ ਜਾਂਦੇ ਸਨ, ਉਸ ਦਾ ਹਵਾਲੇ ਰਾਹੀਂ ਪੈਸਾ ਆਉਂਦਾ ਸੀ।
शुक्ला नाम का, Amit Shukla नाम का व्यक्ति है, फगवाड़े का रहने वाला है, फगवाड़ा वेस्टर्न यूनियन का फ्रेंचाइजी है इसके पास। पिछले तीन महीने में, तीन चार महीने में इसने पचास लाख का हवाला पैसा जो है वो बाहर से आया इसके पास।
ਕਿ ਇਸ ਮਾਮਲੇ ਵਿੱਚ ਫੜੇ ਗਏ ਆਰੋਪੀਆਂ ਤੋਂ ਲਗਭਗ ਨੌਂ ਕਰੋੜ ਦੀ ਵੱਡੀ ਰਕਮ ਵਾਲੇ ਤੀਹ ਬੈਂਕ ਖਾਤੇ ਪੁਲਿਸ ਨੇ ਫਰੀਜ਼ ਕਰ ਦਿੱਤੇ ਆ। ਸੋ ਇਸ ਤੋਂ ਇਲਾਵਾ ਡਰੱਗ ਮਨੀ ਤੋਂ ਬਣੀਆਂ ਛੇ ਕਰੋੜ ਦੀਆਂ ਬਾਰਾਂ ਜਾਇਦਾਦਾਂ ਦੀ ਪਹਿਚਾਣ ਹੋ ਚੁੱਕੀ ਆ।
ਕਿ ਜਿਹੜੇ ਫਗਵਾੜਾ ਦੇ Amit Shukla ਜਿਹੜੇ ਮਨੀ ਚੇਂਜਰ ਦੇ ਮਾਮਲੇ ਦੇ ਵਿੱਚ ਮੈਂ ਥੋੜੀ ਗੱਲ ਕਰਾਂਗਾ। ਪਿਛਲੇ ਕੁਝ ਦਿਨਾਂ ਤੋਂ ਸਿਆਸੀ ਦਬਾਅ ਤਾਂ ਕਾਫੀ ਚੱਲ ਰਿਹਾ ਸੀ।
ਇਹ ਜਿਹੜੇ ਲੀਡਰਾਂ ਦੀ ਗੱਲ ਕਰਦੇ ਹੋ ਪਿੱਛੇ ਗਏ, ਇਹ ਭਾਜਪਾ ਦੇ ਲੀਡਰ ਸਨ ਜਾਂ ਹੋਰ ਪਾਰਟੀ ਦੇ?
ਇਹ ਬਿਲਕੁਲ ਭਾਜਪਾ ਦੇ ਅੱਗੋਂ ਸ਼ਾਗੂ ਪਹੁੰਚੇ ਸਨ। ਦੇਖੋ, ਕੋਰੀਅਰ ਦੇ ਰਾਹੀਂ ਏਅਰਪੋਰਟਾਂ ਤੋਂ ਅਫੀਮ ਲੰਘਣੀ ਕਿੱਡੀ ਤਗੜ ਸਾਹਿਬ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਇਸ ਵੇਲੇ ਜਲੰਧਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬਾਈ ਕਿਲੋ ਅਫੀਮ ਸਮੇਤ ਨੌਂ ਲੋਕਾਂ ਨੂੰ ਜਲੰਧਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇੱਥੇ ਇੱਕ ਬਹੁਤ ਵੱਡਾ ਚਿਹਰਾ ਫਗਵਾੜਾ ਤੋਂ ਸ਼ੁਕਲਾ ਮਨੀ ਚੇਂਜਰ ਦੇ ਮਾਲਕ Amit Shukla ਦਾ ਚਿਹਰਾ ਸਾਹਮਣੇ ਆਇਆ ਹੈ, ਜਿੱਥੇ ਪੁਲਿਸ ਨੇ ਬਹੁਤ ਵੱਡੇ ਸੰਗੀਨ ਦੋਸ਼ਾਂ ਤਹਿਤ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। Amit Shukla ਤੇ ਦੋਸ਼ ਲੱਗੇ ਹਨ ਕਿ ਜੋ ਅਫੀਮ ਦੇ ਤਸਕਰ ਫੜੇ ਆ, ਇੱਕ ਅੰਤਰਰਾਸ਼ਟਰੀ ਸਮਗਲਿੰਗ ਦਾ ਜਿਹੜਾ ਮੁੱਦਾ ਆ ਉਸ ਵਿੱਚ ਗ੍ਰਿਫਤਾਰੀਆਂ ਹੋਈਆਂ। ਅਮਿਤ ਸ਼ੁਕਲੇ ਦੇ ਕੋਲ ਪਿਛਲੇ ਕਰੀਬ ਚਾਰ ਮਹੀਨਿਆਂ ਤੋਂ ਪੰਜਾਹ ਲੱਖ ਰੁਪਏ ਦੀ ਰਕਮ ਹਵਾਲੇ ਰਾਹੀਂ ਦੇਣ ਲੈਣ ਕੀਤਾ ਗਿਆ ਹੈ। ਪਿਛਲੇ ਚਾਰ ਮਹੀਨਿਆਂ ਦੇ ਅੰਦਰ ਜਿਹੜੇ ਵਿਦੇਸ਼ਾਂ 'ਚ ਨਸ਼ੀਲੇ ਪਦਾਰਥ ਵੇਚੇ ਜਾਂਦੇ ਸਨ, ਉਸ ਦਾ ਹਵਾਲੇ ਰਾਹੀਂ ਪੈਸਾ ਆਉਂਦਾ ਸੀ ਤੇ ਉਹ ਪੈਸਾ ਦੋ ਲੋਕ ਅਮਿਤ ਸ਼ੁਕਲੇ ਕੋਲ ਆਉਂਦੇ ਸਨ ਤੇ ਪੈਸਾ ਲੈ ਜਾਂਦੇ ਸਨ, ਜਿਸ ਵਿੱਚ ਇੱਕ ਲੜਕੀ ਅਮਰਜੀਤ ਕੌਰ ਤੇ ਦੂਜਾ ਲੜਕਾ ਸਨੀ ਦਾ ਨਾਮ ਸਾਹਮਣੇ ਆਇਆ ਹੈ, ਜੋ ਕਿ ਪੈਸੇ ਲੈ ਕੇ ਜਾਂਦੇ ਸਨ। ਪੰਜਾਬ, ਦਿੱਲੀ, ਝਾਰਖੰਡ ਦੀਆਂ ਸਟੇਟਾਂ ਦੇ ਵਿੱਚ ਜਾ ਕੇ ਜਿਹੜੇ ਆਪਰੇਟਰ ਸਨ ਉਹਨਾਂ ਵਿੱਚ ਵੰਡਦੇ ਸਨ। ਸੋ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਮਾਮਲੇ ਵਿੱਚ ਫੜੇ ਗਏ ਆਰੋਪੀਆਂ ਤੋਂ ਲਗਭਗ ਨੌਂ ਕਰੋੜ ਦੀ ਵੱਡੀ ਰਕਮ ਵਾਲੇ ਤੀਹ ਬੈਂਕ ਖਾਤੇ ਪੁਲਿਸ ਨੇ ਫਰੀਜ਼ ਕਰ ਦਿੱਤੇ ਆ। ਸੋ ਇਸ ਤੋਂ ਇਲਾਵਾ ਡਰੱਗ ਮਨੀ ਤੋਂ ਬਣੀਆਂ ਛੇ ਕਰੋੜ ਦੀਆਂ ਬਾਰਾਂ ਜਾਇਦਾਦਾਂ ਦੀ ਪਹਿਚਾਣ ਹੋ ਚੁੱਕੀ ਆ। ਸੋ ਜਲੰਧਰ ਦੇ ਕਮਿਸ਼ਨਰ ਸਵਪਨ ਸ਼ਰਮਾ ਨੇ ਇਹ ਵੀ ਦੱਸਿਆ ਕਿ ਇਹਨਾਂ ਦੇ ਕੋਲ ਕੁਝ ਨਹੀਂ ਸੀ, ਪਰ ਹੁਣ ਜਦੋਂ ਦੇ ਇਸ ਕੰਮ ਦੇ ਵਿੱਚ ਸ਼ਾਮਲ ਹੋਏ ਆ ਤੇ ਕਰੀਬ ਛੇ ਮਹੀਨਿਆਂ ਦੇ ਬਾਅਦ ਲਗਜ਼ਰੀ ਗੱਡੀਆਂ ਖਰੀਦਦੇ ਆ। ਇੱਥੋਂ ਤੱਕ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ, ਇਸ ਵਿੱਚ ਬਹੁਤ ਸਾਰੇ ਇਹੋ ਜਿਹੇ ਆਰੋਪੀ ਆ ਜਿਨ੍ਹਾਂ ਦੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ, ਵਾਈਟ ਕਾਲਰ ਹਨ, ਪਰ ਇਸ ਮਾਮਲੇ ਦੇ ਵਿੱਚ ਇਹ ਨਾਮ ਸਾਹਮਣੇ ਆਉਣ ਤੇ ਬੜੀ ਹੈਰਾਨੀ ਹੋਈ ਹੈ। ਕੌਣ-ਕੌਣ ਸ਼ਾਮਲ ਸੀ ਇਹਦੇ ਵਿੱਚ, ਉਹ ਅਸੀਂ ਸਾਰੀ ਡਿਟੇਲ ਦਵਾਂਗੇ, ਜਿਹੜੇ ਫੜੇ ਗਏ ਲੋਕ ਉਹ ਵੀ ਦੱਸਾਂਗੇ। ਸਵਪਨ ਸ਼ਰਮਾ ਜੀ ਨੇ ਆਪਣੀ ਪ੍ਰੈਸ ਕਾਨਫਰੰਸ ਕੀ ਦੱਸਿਆ, ਪੂਰੀ ਡਿਟੇਲ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ, ਤੁਸੀਂ ਖਬਰ ਦੇ ਨਾਲ ਬਣੇ ਰਹੋ। ਪਰ ਹੁਣ ਆਪਾਂ ਫਿਰ ਗੱਲ ਕਰਦੇ ਹਾਂ ਫਗਵਾੜਾ ਤੋਂ ਉੱਘੇ ਕਾਰੋਬਾਰੀ Amit Shukla ਦੀ। Amit Shukla ਦਾ ਜਦੋਂ ਨਾਮ ਆਇਆ ਫਗਵਾੜਾ ਦੇ ਵਿੱਚ ਤਾਂ ਬਹੁਤ ਹੈਰਾਨੀ ਵਾਲਾ ਮਾਹੌਲ ਬਣ ਗਿਆ। ਲੋਕਾਂ ਨੇ ਸਾਨੂੰ ਫੋਨ ਕੀਤੇ, ਲੋਕਾਂ ਨੇ ਜੋ ਚਰਚਾ ਚੱਲੀ, ਲੋਕਾਂ ਨੇ ਇਹ ਵੀ ਕਿਹਾ ਕਿ Amit Shukla ਇੱਕ ਬਹੁਤ ਵੱਡਾ ਨਾਮ ਆ, Amit Shukla ਸਮਾਜ ਸੇਵੀ ਆ। ਹਾਲਾਂਕਿ Amit Shukla ਦੇ ਭਾਜਪਾ ਦੇ ਵੱਡੇ ਵੱਡੇ ਲੀਡਰਾਂ ਦੇ ਨਾਲ ਬਹੁਤ ਚੰਗੇ ਸੰਬੰਧ ਹਨ। ਭਾਜਪਾ ਦੇ ਨਾਲ ਰਹਿਣ ਵਾਲੇ, ਭਾਜਪਾ ਦੇ ਲੀਡਰਾਂ ਨਾਲ ਸਾਂਝ ਰੱਖਣ ਵਾਲੇ ਇੱਕ ਵੱਡੇ ਚਿਹਰੇ ਤੇ ਇਹ ਦੋਸ਼ ਕਿਵੇਂ ਲੱਗ ਸਕਦੇ ਹਨ? ਇਹ ਦੋਸ਼ ਅਸੀਂ ਨਹੀਂ ਲਾਏ, ਇਹ ਦੋਸ਼ ਲੋਕਾਂ ਨੇ ਨਹੀਂ ਲਾਏ, ਇਹ ਦੋਸ਼ ਲਾਏ ਹਨ ਜਲੰਧਰ ਪੁਲਿਸ ਨੇ। ਦੋਸ਼ ਤਾਂ ਲਾਤੇ, ਸਾਬਤ ਵੀ ਉਹ ਕਰ ਦੇਣਗੇ। ਹਲੇ ਇਹ ਜੋ ਆਰੋਪ ਲੱਗੇ ਆ, ਕਮਿਸ਼ਨਰ ਸਾਹਿਬ ਨੇ ਇਹ ਗੱਲ ਕਹਿਤੀ, ਇਹ ਪਹਿਲੀ ਜਾਂਚ ਆ ਜੇ, ਪਹਿਲੀ ਜਾਂਚ ਪਹਿਲੀ ਜਾਂਚ ਦੇ ਵਿੱਚ ਪੰਜਾਹ ਲੱਖ ਰੁਪਏ ਦਾ ਦੇਣ ਲੈਣ ਪਾਇਆ ਗਿਆ। ਆਉਣ ਵਾਲੇ ਸਮੇਂ 'ਚ ਜੇ ਹੋਰ ਹੋਰ ਜਾਂਚ ਹੋਊਗੀ, ਹੋਰ ਪੱਤਰੇ ਖੁੱਲ੍ਹ ਸਕਦੇ ਨੇ। ਹੋਰ ਕੀ ਸਵਪਨ ਸ਼ਰਮਾ ਜੀ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਕਿਹਾ, ਉਹ ਸੁਣ ਲਓ। ਪਹਿਲਾਂ ਪ੍ਰੈਸ ਕਾਨਫਰੰਸ ਸੁਣ ਲਿਓ, ਉਸ ਤੋਂ ਬਾਅਦ ਸਾਡੇ ਸੀਨੀਅਰ ਜਿਹੜੇ ਜਰਨਲਿਸਟ ਹੈਗੇ ਆ ਅਮਰ ਪਾਸੀ, ਇੱਕ ਸੀਨੀਅਰ ਜਿਹੜੇ ਆਪਣੇ ਪੱਤਰਕਾਰ ਹਨ, ਉਹਨਾਂ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਹੋਰ ਇਸ ਮਸਲੇ ਬਾਰੇ ਤੁਹਾਨੂੰ ਅਸੀਂ ਡਿਟੇਲ ਦੱਸਾਂਗੇ। ਪਹਿਲਾਂ ਸੁਣੋ ਜਲੰਧਰ ਦੇ ਕਮਿਸ਼ਨਰ ਸਵਪਨ ਸ਼ਰਮਾ ਜੀ ਨੇ ਕੀ ਕਿਹਾ।
ਹਫਤੇ ਇੱਕ international opium drug running racket ਜਿਹੜਾ ਬਸਟ ਹੋਇਆ ਸੀਗਾ, ਇਹਦੇ ਪਿੱਛੇ ਪਿਛਲੇ ਪੰਦਰਾਂ ਵੀਹ ਦਿਨਾਂ ਤੋਂ ਆਪਾਂ ਲੱਗੇ ਸੀ। ਪਿਛਲੇ ਇੱਕ ਹਫਤੇ 'ਚ ਨੌ ਜਣੇ ਹੋਰ ਗ੍ਰਿਫਤਾਰ ਹੋਏ, ਬਾਈ ਕਿਲੋ ਟੋਟਲ ਓਪੀਐਮ ਦੀ, ਅਫੀਮ ਦੀ ਰਿਕਵਰੀ ਹੋਈ ਹੈ। ਹੁਣ ਤੱਕ ਇਹਨਾਂ ਦੇ ਤੀਹ ਤੀਹ ਬੈਂਕ ਅਕਾਊਂਟਸ ਸਾਹਮਣੇ ਆਏ ਹੈ ਜੀ।
Thirty bank.
ਤੀਹ ਬੈਂਕ ਅਕਾਊਂਟਸ ਤੀਹ ਬੈਂਕ ਅਕਾਊਂਟਸ 'ਚ ਪਿਛਲੇ ਤਿੰਨ ਸਾਲ 'ਚ ਜਿਹੜੀ ਟ੍ਰਾਂਜੈਕਸ਼ਨ ਹੋਈ ਹੈ, ਉਹ ਕੋਈ ਨੌ ਕਰੋੜ ਦੇ ਕਰੀਬ ਹੈ ਤੇ ਹੁਣ ਤੱਕ ਕੋਈ ਬਾਰਾਂ ਪ੍ਰਾਪਰਟੀਆਂ, high end ਪ੍ਰਾਪਰਟੀਆਂ ਵਰਥ ਪੰਜ ਛੇ ਕਰੋੜ ਰੁਪੀਸ, ਇਹ ਵੀ ਆਇਡੈਂਟੀਫਾਈ, ਇਨਵੈਸਟੀਗੇਸ਼ਨ ਜਾਰੀ ਹੈ। ਦਾ ਕੇਸ ਹੋਣ ਤੱਕ ਹਰੇਕ ਇਨਸਾਨ ਜਿਹੜਾ ਹੈ ਉਹ ਆਇਡੈਂਟੀਫਾਈਡ ਹੈ, ਵਿਅਕਤੀ ਆਇਡੈਂਟੀਫਾਈਡ ਹੈ, ਨੋਮੀਨੇਟਡ ਹੈ ਤੇ ਕੋਈ ਨਾ ਕੋਈ ਅਰੈਸਟਡ ਹੈ। ਇਹਦੇ ਚਾਰ ਬੇਸਿਕ ਪਹਿਲੂ ਹਨ, ਚਾਰ। ਸਭ ਤੋਂ ਪਹਿਲਾਂ ਜਿਹੜਾ ਜਿਹੜੇ ਲੋਕ ਓਪੀਐਮ ਦੀ ਖੇਤੀ ਕਰਦੇ, ਖੇਤੀ ਇਹ ਝਾਰਖੰਡ 'ਚ ਹੋ ਰਹੀ ਹੈ। ਰਾਂਚੀ ਦੇ ਆਲੇ ਦੁਆਲੇ ਜਿਹੜੇ ਜੰਗਲ ਹੈ, ਉੱਥੇ ਜਿਹੜੇ ਪਿੰਡ ਹੈ, ਲੋਕੀ ਕੁਝ ਪੀਸ ਆਫ ਲੈਂਡ ਆਪਣਾ ਜਿਹੜਾ ਹੈ ਉਹ 'ਚ ਖੇਤੀ ਕਰਦੇ। ਇਹਨਾਂ ਦੇ ਇਹਨਾਂ ਵਿੱਚੋਂ ਹੀ ਕੁਝ ਲੋਕ ਕਲੈਕਟ ਕਰਦੇ ਘਰ ਘਰ ਜਾ ਕੇ। ਕਲੈਕਟ ਕਰਕੇ ਜਿਹੜੇ ਬਾਹਰ ਪੰਜ ਫੋਰਨ ਨੈਸ਼ਨਲਸ ਆਇਡੈਂਟੀਫਾਈ ਕੀਤੇ ਹੈ, foreign nationals of Indian origin, foreign based entity ਆਪਾਂ ਕਹਿ ਸਕਦੇ ਹਾਂ, ਉਹਨਾਂ ਨਾਲ ਸੰਪਰਕ ਹੁੰਦਾ ਹੈ। ਉਹ ਕੋਰੀਅਰ ਕੰਪਨੀਆਂ ਨਾਲ ਸੰਪਰਕ ਕਰਦੇ ਹੈ, ਇੱਥੇ ਵੀ, ਪੰਜਾਬ 'ਚ ਵੀ, ਦਿੱਲੀ, ਹਰਿਆਣਾ, ਯੂਪੀ। ਇਕੱਠਾ ਕਰਕੇ ਝਾਰਖੰਡ ਤੋਂ ਓਪੀਅਮ ਆਉਂਦੀ ਹੈ। ਉਹ ਕੋਰੀਅਰ ਕੰਪਨੀ ਵਾਲੇ ਜਿਹੜੇ ਹੈ, ਜਿਨ੍ਹਾਂ ਦੀ ਛੋਟੀ ਛੋਟੀ ਕੋਰੀਅਰ ਕੰਪਨੀ ਸੀ, ਉਹ ਉਹਨੂੰ ਬਹੁਤ ਸੋਫਿਸਟੀਕੇਟਿਡ ਢੰਗ ਨਾਲ ਪੈਕ ਕਰਦੇ, ਅੱਧਾ ਕਿਲੋ, ਇੱਕ ਕਿਲੋ ਦੀ ਪੈਕਿੰਗ 'ਚ। ਜਿਹੜਾ ਡੈਸਟੀਨੇਸ਼ਨ ਹੈ, ਉਹ ਡੈਸਟੀਨੇਸ਼ਨ ਜਿਹੜੇ ਫੋਰਨ ਬੇਸਡ ਐਂਟੀਟੀਜ਼ ਪੰਜ ਆਇਡੈਂਟੀਫਾਈਡ ਹੈ, ਹੁਣ ਤੱਕ ਪੰਜ ਹੋਏ, ਉਹ ਉਹਨਾਂ ਨੂੰ ਦੱਸਦੇ ਕਿ ਜੀ ਫਲਾਣਾ ਫਲਾਣਾ ਐਡਰੈਸ ਹੈ। ਪੈਕਿੰਗ ਕਰਕੇ ਉਸ ਐਡਰੈਸ ਤੋਂ ਰਵਾਨਾ ਕਰ ਦਿੱਤੀ ਜਾਂਦੀ ਤੇ ਕਸਟਮਸ ਦੇ ਛੇ ਆਫੀਸ਼ੀਅਲਸ ਜਿਹੜੇ ਦਿੱਲੀ ਕਸਟਮਸ ਦੇ, ਉਹ ਵੀ ਆਇਡੈਂਟੀਫਾਈ ਹੋਏ ਆ, ਉਹਨਾਂ ਨੂੰ ਵੀ ਨੋਮੀਨੇਟ ਕਰ ਦਿੱਤਾ ਗਿਆ। ਜਿਹੜੇ ਫਾਈਵ ਫੋਰਨ ਬੇਸਡ ਐਂਟੀਟੀਜ਼ ਹੈ, ਇਹ ਯੂਕੇ, ਕੈਨੇਡਾ, ਯੂ ਐਸ ਤੇ ਆਸਟ੍ਰੇਲੀਆ 'ਚ ਮੌਜੂਦ ਹੈ, ਇਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਨੋਮੀਨੇਟ ਕਰ ਦਿੱਤਾ ਗਿਆ।
ਤੇ ਇਹ ਉੱਥੇ ਰਾਈਟ now U K ਫੋਰਨ ਚ ਹੀ ਹੈ ਸਰ?
ਜੀ, ਫੋਰਨ 'ਚ ਹੀ ਹੈ। ਹੁਣ ਝਾਰਖੰਡ ਦਾ ਇੱਕ ਵਿਅਕਤੀ ਫੜਿਆ ਗਿਆ, ਇਹਦਾ ਨਾਮ ਅਭਿਰਾਮ ਹੈ, ਐਲੈਕਸ ਵੀ ਕਹਿੰਦੇ ਹੈ, ਅਲੀਅਸ ਐਲੈਕਸ, ਛੋਟ ਐਲੈਕਸ ਛੋਟਾ ਨਾਮ ਹੈ।
ਐਲੈਕਸ।
ਬਾਰਾਂ ਕਿਲੋ ਓਪੀਐਮ ਬਰਾਮਦ ਹੋਈ ਹੈ ਇਸ ਤੋਂ। ਰਾਂਚੀ ਤੋਂ ਤੀਹ ਚਾਲੀ ਕਿਲੋਮੀਟਰ ਦੂਰ ਇਹਦਾ ਘਰ ਹੈ, ਪਿੰਡ ਹੈ। ਇਹਦਾ ਪਿੰਡ ਨਾਲ ਪੱਚੀ ਤੀਹ ਪਿੰਡ ਜਿਹੜੇ ਹੋਰ ਹੈ, ਉਹ ਥੋੜ੍ਹੀ ਥੋੜ੍ਹੀ ਖੇਤੀ ਜਿਹੜੀ ਕਰਦੇ ਓਪੀਐਮ ਦੀ। ਇਹ ਇਕੱਠਾ ਕਰਦਾ ਸੀਗਾ ਜੀ, ਇਕੱਠਾ ਕਰਕੇ ਡੀਲ ਕਰਦਾ ਸੀਗਾ ਪੰਜਾਬ ਬੇਸਡ ਜਿਹੜੇ ਕੋਰੀਅਰ ਕੰਪਨੀ ਵਾਲੇ। ਇੱਥੇ ਆ ਕੇ ਜਾਂ ਦਿੱਲੀ ਇਹਨਾਂ ਨੇ ਡਿਲੀਵਰੀ ਦੇਣੀ, ਅੰਬਾਲਾ ਦੇਣੀ, ਪੰਜਾਬ ਚ ਆ ਕੇ ਵੀ ਦੇਣੀ। ਦੇ ਕੇ ਫਿਰ ਇੱਥੇ ਪੈਕ ਕਰਦੇ ਸੀਗੇ ਛੋਟੇ ਕੋਰੀਅਰ ਕੰਪਨੀ ਵਾਲੇ। ਉਹ ਵੀ ਚਾਰ ਵਿਅਕਤੀ ਹੋਰ ਗ੍ਰਿਫਤਾਰ ਹੋਏ ਹੈ ਜਿਨ੍ਹਾਂ ਦੀ ਆਪਣੀ ਛੋਟੀ ਛੋਟੀ ਕੋਰੀਅਰ ਕੰਪਨੀਆਂ ਹੈ। ਤਿੰਨ ਜਿਹੜੇ ਹੈ ਉਹ ਜਲੰਧਰ ਦੇ ਹੈ, ਇੱਕ ਹੁਸ਼ਿਆਰਪੁਰ ਦਾ ਹੈ। ਇਹਨਾਂ ਕੋਲੋਂ ਤਿੰਨ ਗੱਡੀਆਂ ਵੀ ਮਿਲੀਆਂ ਤੇ ਟੋਟਲ ਮਿਲਾ ਕੇ ਇਹਨਾਂ ਤੋਂ ਪੰਜ ਕਿਲੋ ਓਪੀਐਮ ਵੀ ਬਰਾਮਦ ਹੋਈ। ਨਾਲ ਹੀ ਇੱਕ ਜਿਹੜਾ ਮਨੀ ਠਾਕੁਰ ਕਰਕੇ ਵਿਅਕਤੀ ਫਿਗਰ ਆਊਟ ਹੋਇਆ ਸੀਗਾ ਪਹਿਲਾਂ, ਜਿਹੜਾ ਯੂਕੇ ਰਹਿੰਦਾ ਸੀ, ਉਹਦੇ ਦੋ ਫਰੈਂਡਸ, ਇੱਕ ਕੁੜੀ ਅਮਨਦੀਪ ਕੌਰ, ਅਮਰਦੀਪ ਕੌਰ ਤੇ ਉਹਦਾ ਰਿਸ਼ਤੇਦਾਰ ਸੰਨੀ, ਇਹ ਵੀ ਗ੍ਰਿਫਤਾਰ ਹੋਏ।
ਯੂਕੇ ਵਾਲਾ।
ਇਹਨਾਂ ਦਾ ਕੰਮ ਇਹ ਹੁੰਦਾ ਸੀਗਾ ਕਿ ਹਵਾਲਾ ਰਾਹੀਂ ਜਿਹੜਾ ਬਾਹਰੋਂ ਪੈਸਾ ਆਉਂਦਾ ਸੀਗਾ, ਉਹਨੂੰ ਇਕੱਠਾ ਕਰਕੇ ਆਪਣੀ ਆਪਣੀ ਡੈਸਟੀਨੇਸ਼ਨ 'ਚ ਇਹ ਭਿਜਵਾਉਂਦੇ ਸੀ। ਇਹਨਾਂ ਕੋਲੋਂ ਇੱਕ ਗੱਡੀ ਬਰਾਮਦ ਹੋਈ। ਤਿੰਨ ਸਾਲ ਪਹਿਲਾਂ ਇਹਨਾਂ ਦੇ ਕੋਲ ਕੁਝ ਨਹੀਂ ਹੁੰਦਾ ਸੀ, ਹੁਣ ਹਰ ਛੇ ਮਹੀਨੇ ਬਾਅਦ ਇਹ ਗੱਡੀ ਬਦਲਦੇ।
ਨਾਲ ਹੀ ਇੱਕ Amit Shukla ਨਾਮ ਦਾ ਵਿਅਕਤੀ ਹੈ ਫਗਵਾੜੇ ਦਾ, ਵੈਸਟਰਨ ਯੂਨੀਅਨ ਦਾ ਫਰੈਂਚਾਈਜ਼ੀ ਹੈ ਉਹਦੇ ਕੋਲ। ਪਿਛਲੇ ਚਾਰ ਮਹੀਨਿਆਂ 'ਚ ਪੰਜਾਹ ਲੱਖ ਰੁਪਇਆ, ਇਹਦਾ ਇਨੀਸ਼ੀਅਲ ਇਨਵੈਸਟੀਗੇਸ਼ਨ, ਜਿਹੜਾ ਹਵਾਲਾ ਰਾਹੀਂ ਪੈਸਾ ਆਇਆ ਅਲੱਗ-ਅਲੱਗ ਡਿਨੋਮੀਨੇਸ਼ਨਸ ਦਾ, ਮਤਲਬ ਕਈ ਵਾਰ ਦੋ ਲੱਖ ਵੀ ਆ ਗਿਆ, ਚਾਰ ਲੱਖ ਆ ਗਿਆ, ਦਸ ਲੱਖ ਆ ਗਿਆ, ਹਵਾਲਾ ਰਾਹੀਂ ਜਿਹੜਾ ਆਉਂਦਾ ਸੀਗਾ ਉਹ ਇਹ ਅਮਰਜੀਤ ਕੌਰ ਤੇ ਸੰਨੀ ਜਿਹੜਾ ਇਹ ਕਲੈਕਟ ਕਰਦੇ ਸੀਗੇ ਤੇ ਇਹ ਕੋਰੀਅਰਸ ਨੂੰ ਦਿੰਦੇ ਸੀਗੇ। ਨਾਲ ਹੀ ਇੱਕ ਪ੍ਰਬੋਧ ਕਰਕੇ ਮੁੰਡਾ ਗ੍ਰਿਫਤਾਰ ਹੋਇਆ, ਇਹ ਦਿੱਲੀ ਦਾ ਰਹਿਣ ਵਾਲਾ। He was the point man ਜਿਹੜਾ ਕਸਟਮ ਆਫੀਸ਼ੀਅਲਸ ਦੇ ਨਾਲ ਜਿਹੜਾ ਰਾਬਤਾ ਸੀਗਾ। ਕਸਟਮ ਆਫੀਸ਼ੀਅਲਸ ਜਿਹੜੇ ਸੀਗੇ ਉਹ ਹਰ ਡਿਲੀਵਰੀ ਦਾ, ਹਰ ਪਾਰਸਲ ਦਾ, ਕੋਰੀਅਰ ਦਾ ਰੇਟ ਤੈਅ ਸੀਗਾ ਜੀ। ਉਹ ਰੇਟ ਇਹਨਾਂ ਦੇ ਇਹਨਾਂ ਨੂੰ ਦੇ ਦਿੱਤਾ ਜਾਂਦਾ ਸੀਗਾ ਤੇ ਉਹ ਪਾਸ ਕਰਕੇ ਫੋਰਨ ਭੇਜ ਦਿੰਦੇ ਸੀ ਜੀ।
ਪੰਜਾਬ ਦੇ ਟੋਟਲ ਕਿੰਨੇ ਦੋਸ਼ੀ?
ਅਮਿਤ ਅਮਿਤ ਸ਼ੁਕਲਾ ਅਮਿਤ ਸ਼ੁਕਲਾ ਜਿਹੜਾ ਇਹ ਮਨੀ ਚੇਂਜਰ ਹੈ, ਇਹ ਹਵਾਲਾ ਦੀ ਰਾਸ਼ੀ ਇਹਨਾਂ ਦੀ ਇੱਧਰ ਉੱਧਰ ਕਰਦਾ ਸੀ।
ਦੇਖੋ, ਇੱਧਰ ਉੱਧਰ ਦਾ ਮਤਲਬ ਹੈ ਇੱਥੋਂ ਸਮਾਨ ਗਿਆ, ਬਾਹਰੋਂ ਹਵਾਲਾ ਰਾਹੀਂ ਪੈਸਾ ਆਇਆ,
ਹਾਂਜੀ, ਪੈਸੇ ਆ ਗਏ ਇਹਨਾਂ ਅੱਗੋਂ ਜਿਹੜੇ ਦੂਸਰੇ ਜਿਹੜੀ ਲੜੀ ਤੁਸੀਂ ਕਹਿ ਰਹੇ ਹੋ, ਉਹ ਇਹਨਾਂ ਇਹਦੇ ਕੋਲ ਕਲੈਕਟ ਕਰਦੇ
ਕਲੈਕਟ ਕਰਦੇ ਸੀਗੇ ਤੇ ਜਿਹੜੇ ਕੋਰੀਅਰ ਵਾਲੇ ਜਿਹੜੇ ਭੇਜਦੇ ਸੀਗੇ, ਪਲੱਸ ਜਿਹੜੇ ਗਰੋਵਰ ਹੈ ਝਾਰਖੰਡ ਵਾਲੇ, ਉਹਨਾਂ ਨੂੰ ਪੈਸੇ ਪਹੁੰਚਾਉਂਦੇ ਸੀ ਹਵਾਲਾ ਰਾਹੀਂ।
ਸਰ, ਅਕਾਊਂਟਸ ਥਰਟੀ ਨੇ, ਅਰੈਸਟ ਨੌ ਇੱਧਰ ਦੀ, ਤਿੰਨ
ਹਾਂ, ਦੋ ਦੋ, ਤਿੰਨ ਤਿੰਨ, ਚਾਰ ਚਾਰ ਅਕਾਊਂਟਸ ਹੈ, ਛੇ ਛੇ ਅਕਾਊਂਟਸ ਹੈ।
ਇੱਕ ਪਾਸੇ ਤੇ।
ਅੱਛਾ, ਪਲੱਸ ਇਹਨਾਂ ਦੀ ਫੈਮਿਲੀ ਦੇ ਵੀ ਅਕਾਊਂਟਸ।
You still
ਜ ਜਿਵੇਂ ਆਈ ਟੈਲ you, Prabodh ਹੈ ਇੱਕ, ਇਹ ਆਪਣੇ ਅਕਾਊਂਟ ਤੋਂ ਕੁਝ ਨਹੀਂ ਕਰਦਾ ਸੀ, ਇਹਦਾ ਪੈਸਾ ਇਹਦੀ ਭੈਣ ਦੇ ਅਕਾਊਂਟ ਤੋਂ ਆਉਂਦਾ ਸੀ, ਤਾਂ ਉਹ ਵੀ ਆਪਾਂ ਇਨ ਕੰਸੀਡਰੇਸ਼ਨ ਕੀਤੀ।
Okay. You still think the chain is ਹਲੇ ਹੋਰ ਹੈ?
ਇਹ ਚੇਨ ਤੋਂ ਵੀ this is starting.
ਸੋ ਅਸੀਂ ਕੋਸ਼ਿਸ਼ ਕੀਤੀ ਕਿ ਪੂਰਾ ਮਾਮਲਾ ਤੁਹਾਨੂੰ ਸਮਝਾ ਦਿੱਤਾ ਜਾਵੇ। ਤੁਸੀਂ ਖੁਦ ਪ੍ਰੈਸ ਕਾਨਫਰੰਸ ਵਿੱਚ ਸੁਣ ਲਿਆ ਵੀ ਕੁੱਲ ਆਰੋਪੀਆਂ ਤੇ ਕੀ ਕੀ ਆਰੋਪ ਲੱਗੇ, ਅਗਲੀ ਕਾਰਵਾਈ ਕੀ ਹੋਵੇਗੀ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਹੁਣ ਸਾਡੇ ਨਾਲ ਸੀਨੀਅਰ ਜਿਹੜੇ ਪੱਤਰਕਾਰ ਅਮਰ ਪਾਸੀ ਉਹ ਜੁੜ ਚੁੱਕੇ ਨੇ, ਜੋ ਇਸ ਵੇਲੇ ਜਲੰਧਰ 'ਚ ਮੌਜੂਦ ਆ। ਜਲੰਧਰ ਤੋਂ ਲਾਈਵ ਪਲ ਪਲ ਦੀ ਜਾਣਕਾਰੀ ਇਸ ਮਸਲੇ ਤੇ ਉਹ ਇਕੱਠੀ ਕਰ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪਾਸੀ ਸਾਹਿਬ, ਇਸ ਮਾਮਲੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਇੱਕ ਅੰਤਰਰਾਸ਼ਟਰੀ ਜਿਹੜਾ ਗਰੋਹ ਦਾ ਪਰਦਾਫਾਸ਼ ਪੁਲਿਸ ਨੇ ਕੀਤਾ ਹੈਗਾ, ਕਿਉਂਕਿ ਪੰਜਾਬ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਬਈ ਜੋ ਵੀ ਨਸ਼ਾ ਵੇਚੇਗਾ, ਨਸ਼ਾ ਵੇਚਣ ਵਾਲੇ ਦੀ ਮਦਦ ਕਰੇਗਾ ਜਾਂ ਪਿੱਛੇ ਕੋਈ ਲੀਡਰ ਜਾਵੇਗਾ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਉਸ ਦੇ ਉੱਤੇ ਮੋਹਰ ਤਾਂ ਜਲੰਧਰ ਪੁਲਿਸ ਦੇ ਕਮਿਸ਼ਨਰ ਸਵਪਨ ਸ਼ਰਮਾ ਨੇ ਲਾਤੀ ਆ। ਉਹਨਾਂ ਨੇ ਕਿਸੇ ਦੀ ਕੋਈ ਸੁਣਵਾਈ ਨਹੀਂ ਕੀਤੀ, ਹਾਲਾਂਕਿ ਜੋ ਦੋਸ਼ੀ ਉਹਨਾਂ ਨੂੰ ਬਖਸ਼ਿਆ ਨਹੀਂ ਗਿਆ। ਇਸ ਮਾਮਲੇ ਬਾਰੇ ਜ਼ਰੂਰ ਦੱਸ ਦਿਓ ਥੋੜਾ ਜਿਹਾ।
ਇਹ ਤੱਗੜ ਸਾਹਿਬ, ਤੁਹਾਡੀ ਗੱਲ ਬਿਲਕੁਲ ਸਹੀ ਹੈ ਇਹ ਬਈ ਥੋੜੀ ਦੇਰ ਪਹਿਲਾਂ ਹੀ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਸਮਾਪਤ ਹੋਈ ਹੈ। ਇਹ ਸਾਫ਼ ਤੌਰ ਤੇ ਕਮਿਸ਼ਨਰ ਸਾਹਿਬ ਵੱਲੋਂ ਕਿਹਾ ਗਿਆ ਹੈ ਵੀ ਕਿਸੇ ਵੀ ਆਰੋਪੀ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ। ਵੀ ਜਿਹੜੇ ਫਗਵਾੜਾ ਦੇ Amit Shukla ਜਿਹੜੇ ਮਨੀ ਚੇਂਜਰ ਦੇ ਮਾਮਲੇ ਦੇ ਵਿੱਚ ਮੈਂ ਥੋੜੀ ਗੱਲ ਕਰਾਂਗਾ। ਪਿਛਲੇ ਕੁਝ ਦਿਨਾਂ ਤੋਂ ਸਿਆਸੀ ਦਬਾਅ ਤਾਂ ਕਾਫੀ ਚੱਲ ਰਿਹਾ ਸੀ।
ਹੂੰ
ਮੈਂ ਚਲੋ ਜਿਹੜੇ ਸਿਆਸੀ ਵਿਅਕਤੀ ਸੀ ਉਹਨਾਂ ਦੇ ਨਾਂ ਨਹੀਂ ਲਵਾਂਗਾ।
ਹੂੰ
ਕਾਫੀ ਜਦੋਜਹਿਦ ਚੱਲ ਰਹੀ ਸੀ ਵੀ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਨੂੰ ਇੱਕ ਮੌਕਾ ਮਿਲ ਸਕੇ, ਕਿਉਂਕਿ ਜਿਹੜੇ ਉਹਨਾਂ ਦੇ ਸਹਿਯੋਗੀ ਸੀਗੇ ਉਹ ਕਹਿ ਰਹੇ ਸੀਗੇ ਵੀ ਨਹੀਂ, ਇਹ ਇਸ ਤਰ੍ਹਾਂ ਨਹੀਂ ਹੋ ਸਕਦੇ, ਕਿਉਂਕਿ ਇੱਕ ਵੱਡਾ ਚਿਹਰਾ ਨੇ Amit Shukla ਫਗਵਾੜਾ ਦਾ, ਇੱਕ ਵੱਡੇ ਸਮਾਜ ਸੇਵੀ ਨੇ, ਵਪਾਰੀ ਵੀ ਨੇ, ਵੱਡੀਆਂ ਰਾਜਸੀ ਪਾਰਟੀਆਂ ਦੇ ਨਾਲ ਚੰਗੇ ਪਰਿਵਾਰਕ ਸੰਬੰਧ ਵੀ ਨੇ।
ਹੂੰ ਹੂੰ ਇਹ ਜਿਹੜੇ ਲੀਡਰਾਂ ਦੀ ਗੱਲ ਕਰਦੇ ਹੋ ਪਿੱਛੇ ਗਏ, ਇਹ ਭਾਜਪਾ ਦੇ ਲੀਡਰ ਸਨ ਜਾਂ ਹੋਰ ਪਾਰਟੀ ਦੇ?
ਇਹ ਬਿਲਕੁਲ ਭਾਜਪਾ ਦੇ ਕੁਛ ਆਗੂ ਪਹੁੰਚੇ ਸਨ, ਪਰ ਜਿਵੇਂ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਭਗਵੰਤ ਸਾਹਿਬ ਸੀਐਮ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਵੀ ਕਿਸੇ ਦੀ ਸਿਫਾਰਿਸ਼ ਜੇ ਕੋਈ ਕਰਨ ਵੀ ਆਉਂਦਾ ਵਾ ਤੇ ਉਹਨਾਂ ਦਾ ਵੀ ਜ਼ਰੂਰ ਧਿਆਨ ਰੱਖਿਆ ਜਾਵੇ ਵੀ ਕੌਣ ਵਿਅਕਤੀ ਇਹਨਾਂ ਦੇ ਜਿਹੜੇ ਨਸ਼ਿਆਂ ਦੇ ਕਾਰੋਬਾਰ ਕਰਦੇ ਨੇ, ਸਪੈਸ਼ਲੀ ਨਸ਼ਿਆਂ ਦੇ ਉੱਤੇ ਗੱਲ ਜਿਹੜੀ ਕੀਤੀ ਹੈ।
ਹੂੰ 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 ਇਹ ਨੌ ਆਰੋਪੀ ਤਾਂ ਨੌ ਆਰੋਪੀ ਤਾਂ ਫੜ ਲਏ ਗਏ ਆ, ਹੋਰ ਵੀ ਆਰੋਪੀ ਹੈਗੇ ਆ? ਹੋਰ ਵੀ ਕੋਈ ਕਿਸੇ ਤੇ ਗਾਜ ਡਿੱਗ ਸਕਦੀ ਆ?
ਪ੍ਰੈਸ ਮੀਟਿੰਗ ਦੇ ਵਿੱਚ ਜਿਹੜੇ ਕਮਿਸ਼ਨਰ ਸਵਪਨ ਸ਼ਰਮਾ ਨੇ, ਉਹਨਾਂ ਨੇ ਇੱਕ ਲਾਈਨ ਬੋਲੀ ਸੀ, ਵਿਅਕਤੀਆਂ ਦੀ ਇੱਕ ਲਿਸਟ ਆ ਉਹਨਾਂ ਦੇ ਕੋਲ, ਜਿੱਥੇ ਇਹਨਾਂ ਦੀਆਂ ਗੱਲਾਂ ਹੁੰਦੀਆਂ ਸੀ, ਟ੍ਰਾਂਜੈਕਸ਼ਨਾਂ ਹੁੰਦੀਆਂ ਸੀ। ਜਿਹੜੇ ਬੈਂਕ ਖਾਤਿਆਂ ਦੀ ਆਪਾਂ ਗੱਲ ਕੀਤੀ ਆ ਵੀ ਨੌ ਕਰੋੜ ਦੇ ਤੀਹ ਬੈਂਕ ਖਾਤੇ ਆ, ਉੱਥੇ ਗੱਲ ਕਰਦੇ ਉਹਨਾਂ ਨੇ ਦੱਸਿਆ ਸੀਗਾ ਵੀ ਹਾਲੇ ਇਹਦੀ ਜਾਂਚ ਦਾ ਇਹ ਪਹਿਲਾ ਸਟੈਪ ਹੈ।
ਹੂੰ
ਇਹ ਗੱਲ ਪੰਜਾਹ ਲੱਖ ਰੁਪਏ ਦੀ ਸ਼ੁਰੂ ਜ਼ਰੂਰ ਹੋਈ ਹੈ, ਇਹ ਕਿੱਥੇ ਜਾ ਕੇ ਮੁੱਕਣੀ ਆ ਇਹ ਤਾਂ ਹਾਲੇ ਜਾਂਚ ਦਾ ਵਿਸ਼ਾ ਹੈ ਜੀ।
ਹੂੰ
ਦੇਖੋ, ਕੋਰੀਅਰ ਦੇ ਰਾਹੀਂ ਏਅਰਪੋਰਟਾਂ ਤੋਂ ਅਫੀਮ ਲੰਘਣੀ ਕਿੱਡੀ ਤੱਗੜ ਸਾਹਿਬ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ।
ਕਹਿੰਦੇ ਕਸਟਮ ਦੇ ਅਧਿਕਾਰੀ ਵੀ ਵਿੱਚ ਸ਼ਾਮਲ ਕੀਤੇ ਆ।
ਛੇ ਕਸਟਮ ਦੇ ਅਧਿਕਾਰੀਆਂ ਦੇ ਨਾਮ ਵਿੱਚ ਪਾ ਚੁੱਕੇ ਨੇ ਉਹ, ਤੇ ਇੱਕ ਦਿੱਲੀ ਦਾ ਕੋਈ ਪ੍ਰਮੋਦ ਹੈ, ਉਹਦੀ ਗ੍ਰਿਫਤਾਰੀ ਕਰ ਚੁੱਕੇ ਆ, ਜਿਹੜਾ ਉਹ ਵਿੱਚ ਕੜੀ ਸੀਗੀ ਇਹਦੇ।
ਹੂੰ ਬੈਂਕ ਬੈਂਕ ਖਾਤੇ ਫਰੀਜ਼ ਕੀਤੇ ਆ, ਜਾਇਦਾਦਾਂ ਵੀ ਵੇਰਵਾ ਪਾਇਆ ਗਿਆ।
ਹਾਂਜੀ, ਕਰੋੜਾਂ ਰੁਪਇਆਂ ਦੀਆਂ ਜਿਹੜੀਆਂ ਜਾਇਦਾਦਾਂ ਉਹਨਾਂ ਕੋਲ ਲਿਸਟ ਪਹੁੰਚ ਚੁੱਕੀ ਆ, ਉਹਨਾਂ ਨੇ ਆਪਣੇ ਜਿਹੜੀ ਐਫ ਆਈ ਆਰ ਕੱਟੀ ਆ ਉਹਦੇ ਵਿੱਚ ਦਰਜ ਕੀਤੀ ਆ। ਪਰ ਇੱਥੇ ਹੀ ਬਸ ਨਹੀਂ ਹੈਗਾ, ਮੈਂ ਤੁਹਾਨੂੰ ਫੇਰ ਉਹੀ ਗੱਲ ਕਹਿ ਰਿਹਾ ਵੀ ਹੱਲੇ ਇਹ ਪੁਲਿਸ ਦਾ ਪਹਿਲਾ ਸਟੈਪ ਹੈ। ਇਹਦੇ ਵਿੱਚ ਜੋ ਲੱਗ ਰਿਹਾ ਇਹਦੇ ਵਿੱਚ ਹੋਰ ਵੀ ਕਈ ਵੱਡੇ ਚਿਹਰੇ ਆ ਸਕਦੇ ਨੇ, ਰਿਕਵਰੀਆਂ ਹੋ ਸਕਦੀਆਂ ਵਾ, ਪੈਸਿਆਂ ਦੀ ਜਿਹੜੀ ਗੱਲ ਕੀਤੀ ਜਾ ਰਹੀ ਵੱਧ ਸਕਦੀ ਆ।
ਹੂੰ
ਪਰ ਪੁਲਿਸ ਨੇ ਇਹ ਦਾਅਵਾ ਜ਼ਰੂਰ ਕੀਤਾ ਵੀ ਜਿਹੜੀ ਇਹ ਇਹ ਚੇਨ ਚੱਲ ਰਹੀ ਸੀ, ਇਹ ਚੇਨ ਅਸੀਂ ਤੋੜ ਦਿੱਤੀ ਆ, ਇਹ ਗਾਂਹ ਜਿਹੜਾ ਨਸ਼ੇ ਦਾ ਰੈਕਟ ਜਿਹੜਾ ਬੰਦ ਕਰਵਾਤਾ ਸੀ।
ਪਰ ਪਾਸੀ ਸਾਹਿਬ, ਇੱਕ ਸਵਾਲ ਆ ਹੋਰ। ਸਾਫ਼-ਸਾਫ਼ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਕਿਹਾ ਬਈ ਸਰਕਾਰ ਵੀ ਤਾਂ ਬਣੀ ਸੀ ਬਈ ਪੰਜਾਬ 'ਚ ਨਸ਼ਾ ਨਹੀਂ ਵਿਕਣ ਦੇਣਾ, ਇਹ ਕਲੀਅਰ ਕੱਟ ਗੱਲ ਆ ਵੀ ਜਿਹੜਾ ਕੋਈ ਲੀਡਰ ਸਪੋਰਟ ਕਰੇਗਾ ਉਹਨੂੰ ਨਹੀਂ ਬਖਸ਼ਾਂਗੇ, ਚਾਹੇ ਕੋਈ ਪੁਲਿਸ ਅਧਿਕਾਰੀ ਹੋਵੇ ਜਿਹੜਾ ਗਲਤ ਬੰਦਿਆਂ ਸਾਥ ਦੇਵੇਗਾ ਉਹਨੂੰ ਨਹੀਂ ਬਖਸ਼ਾਂਗੇ। ਪਰ ਜਦੋਂ ਲੀਡਰਾਂ ਦਾ ਪਿੱਛੇ ਜਾਣਾ, ਇਹ ਸਹੀ ਮੰਨਿਆ ਜਾਂਦਾ, ਗਲਤ ਮੰਨਿਆ ਜਾਂਦਾ ਤੁਹਾਡੇ ਨਿਗਾਹ ਦੇ ਵਿੱਚ?
ਨਹੀਂ, ਬਿਲਕੁਲ ਬਿਲਕੁਲ, ਮਤਲਬ ਜੇ ਅਸੀਂ ਲੀਗਲੀ ਦੇਖੋ, ਤੁਸੀਂ ਮੈਨੂੰ ਚੀਜ਼ ਪੁੱਛ ਰਹੇ ਹੋ, ਇਹ ਬਿਲਕੁਲ ਗਲਤ ਹੈ, ਗਲਤ ਹੈ।
ਹੂੰ
ਜਿਹੜੇ ਬੰਦੇ ਚਲੋ ਪਿੱਛੇ ਗਏ ਨੇ ਵੀ, ਗਏ ਵੀ ਹੈਗੇ ਨੇ, ਸਾਰਿਆਂ ਨੂੰ ਪਤਾ ਵੀ ਹੈ, ਉਹ ਜਾਣਾ ਚਲੋ ਕਿਤੇ ਨਾ ਕਿਤੇ ਗਲਤ ਹੈ, ਪਰ ਉਹਨਾਂ ਦੇ ਮਨ ਦੇ ਵਿੱਚ ਇਹ ਮਤਲਬ ਇੱਕ ਜ਼ਰੂਰ ਸੋਚ ਹੋ ਸਕਦੀ ਆ ਵੀ ਜਿਹੜਾ ਸਾਡਾ ਬੰਦਾ ਆ ਵੀ ਹੋ ਸਕਦਾ ਵੀ, ਕਿਉਂਕਿ ਇੱਥੇ ਗੱਲ ਅਮਿਤ ਸ਼ੁਕਲੇ ਦੀ ਆਪਾਂ ਕਰ ਰਹੇ, ਉਹਨਾਂ ਦੇ ਮਗਰ ਬੰਦੇ ਗਏ ਨੇ ਹਨਾ, ਵੀ ਉਹ ਉਹਨਾਂ ਦੇ ਮਨ 'ਚ ਇਹ ਸੀਗਾ ਵੀ ਹੋ ਸਕਦਾ ਵੀ ਇਹ ਕਿਤੇ ਨਾ ਕਿਤੇ ਇਨੋਸੈਂਟ ਹੋਣ, ਬੇਕਸੂਰ ਹੋਣ।
ਹੂੰ ਹੂੰ ਹੂੰ
ਬਈ ਇਹ ਦੇਖੋ ਕੰਮ ਕਾਰੋਬਾਰ ਹੀ ਉਹਨਾਂ ਦਾ ਪੈਸਿਆਂ ਦਾ ਵਾ, ਵੀ ਪੈਸਾ ਇੱਕ ਨੰਬਰ ਦਾ ਬਾਹਰੋਂ ਆ ਰਿਹਾ, ਦੋ ਨੰਬਰ ਦਾ ਆ ਰਿਹਾ ਵਾ। ਪਰ ਜਿਹੜੀ ਹੁਣ ਪੁਲਿਸ ਦੀ ਜਾਂਚ ਹੈ, ਉਹ ਕਿਤੇ ਨਾ ਕਿਤੇ ਵੱਡਾ ਸਵਾਲ ਇੱਕ ਖੜਾ ਕਰ ਦਿੱਤਾ ਵਾ ਵੀ ਇਹ ਕਿਤੇ ਨਾ ਕਿਤੇ ਆਰੋਪੀ ਸਨ। ਇਹਦੇ ਵਿੱਚ ਅਪਡੇਟ ਮੇਰੇ ਖਿਆਲ ਆ ਵੀ ਜਲੰਧਰ ਪੁਲਿਸ ਹੋਰ ਦੋ ਚਾਰ ਦਿਨਾਂ ਦੇ ਵਿੱਚ ਇੱਕ ਵੱਡੀ ਅਪਡੇਟ ਲੈ ਕੇ ਸਾਹਮਣੇ ਆਵੇਗੀ, ਜਿਹੜੀ ਜਿਹੜੀ ਪੁਲਿਸ ਦੇ ਸੂਤਰ ਅੰਦਰ ਖਾਤੇ ਦੱਸ ਰਹੇ ਆ, ਇਹਦੇ ਵਿੱਚ ਕੋਈ ਵੱਡਾ ਹੋਰ ਵੀ ਖੁਲਾਸਾ ਹੋ ਸਕਦਾ ਹੈ।
ਹੋ ਸਕਦਾ ਹੋਰ ਨਾਂ ਵੀ ਸ਼ਾਮਲ ਹੋ ਜਾਣ।
ਬਿਲਕੁਲ ਬਿਲਕੁਲ ਹੋਣਗੇ।
ਸੋ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਅਮਰ ਪਾਸੀ ਜੀ। ਸੋ ਗੱਲ ਇਹ ਆ ਵੀ ਇਸ ਵੇਲੇ ਤਫਤੀਸ਼ ਸ਼ੁਰੂ ਹੋ ਚੁੱਕੀ ਆ, ਹੋਰ ਬਹੁਤ ਸਾਰੇ ਲੋਕ ਹਜੇ ਗ੍ਰਿਫਤਾਰੀਆਂ ਹੋਣੀਆਂ ਆ। ਹਾਲਾਂਕਿ ਸਵਪਨ ਸ਼ਰਮਾ ਜੀ ਨੇ ਕਸਟਮ ਅਧਿਕਾਰੀਆਂ ਦੇ ਨਾਮ ਨਹੀਂ ਲਏ, ਉਹ ਕਹਿੰਦੇ ਸਾਡਾ ਕੌਨਫੀਡੈਂਸ਼ੀਅਲ ਹੈਗਾ ਆ, ਪਰ ਆਉਣ ਵਾਲੇ ਸਮੇਂ ਵਿੱਚ ਸਰਕਾਰੀ ਬਾਬੂਆਂ ਤੇ ਵੀ ਗਾਜ ਡਿੱਗ ਸਕਦੀ ਹੈਗੀ ਆ, ਹੋਰ ਨਾਂ ਵੀ ਸਾਹਮਣੇ ਆ ਸਕਦੇ ਆ। ਹਾਲਾਂਕਿ ਪੰਜਾਬ ਤੋਂ ਨੈਟਵਰਕ ਚੱਲਦਾ ਸੀ, ਇੰਗਲੈਂਡ ਦੇ ਨਾਲ ਬਹੁਤ ਗੂੜਾ ਸੰਬੰਧ, ਅਮਰੀਕਾ ਦੇ ਨਾਲ ਗੂੜਾ ਸੰਬੰਧ, ਕੈਨੇਡਾ, ਆਸਟ੍ਰੇਲੀਆ, ਇਹ ਚਾਰ ਦੇਸ਼ਾਂ ਨਾਲ ਸੰਬੰਧ ਪਾਇਆ ਗਿਆ। ਇਹ ਵੀ ਜਾਣਕਾਰੀ ਮਿਲੀ ਪਿਛਲੇ ਦੋ ਸਾਲਾਂ ਦੇ ਵਿੱਚ, ਤਿੰਨ ਸਾਲਾਂ ਦੇ ਵਿੱਚ ਦੋ ਕੁਇੰਟਲ ਅਫੀਮ ਨੂੰ ਕੋਰੀਅਰ ਰਾਹੀਂ ਭੇਜਿਆ ਗਿਆ ਵਿਦੇਸ਼ਾਂ 'ਚ। ਉਹਨਾਂ ਦਾ ਬਹੁਤ ਵੱਡਾ ਕਰੋੜਾਂ ਰੁਪਈਆ ਇਕੱਠਾ ਹੋ ਕੇ ਇੱਥੇ ਆਇਆ, ਜੋ ਤਫਤੀਸ਼ ਵਿੱਚ ਜਿਹੜਾ ਸਾਰਾ ਜੱਗ ਜ਼ਾਹਰ ਹੋ ਜਾਵੇਗਾ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਫਗਵਾੜਾ।